ਕੀ ਪਤਾ ਉਹਦੀ ਜਠਾਣੀ ਕਿੰਨੀ ਕੁ ਉਹਨੂੰ ਤੰਗ ਕਰਦੀ ਆ। ਤੁਸੀਂ ਇੱਕ ਵਾਰੀ ਵੀ ਜਾ ਕੇ ਉਹਦੀ ਸਾਰ ਲਈ ਆ?
ਕੋਈ ਗੱਲ ਨਹੀਂ ਰਣਜੀਤ, ਅਸੀਂ ਜਾਣਾ ਵਾ, ਅਸੀਂ ਤਾਂ ਸਲਾਹਾਂ ਹੀ ਕਰਨ ਡੇ ਆ।
ਸਲਾਹਾਂ ਹੀ ਦੀ ਕਰਦੇ ਰਿਓ, ਕਦੀ ਤੁਸੀਂ ਵੱਡੀ ਨੂੰਹ ਨਾਲ ਡਹਿ ਪੈਂਦੇ, ਕਦੀ ਛੋਟੀ ਨਾਲ ਡਹਿ ਪੈਂਦੇ ਹੋ।
ਚੱਲ ਫਿਰ ਮੰਨਣੀ ਤੇ ਪੈਣੀ ਹੈ ਨਾ ਹੁਣ, ਮੈਂ ਤਾਂ ਆਖਿਆ ਹੀ ਲੈ ਆਈਏ। ਹੁਣ ਇਹ ਨਹੁੰਆਂ ਕਹਿੰਦੀਆਂ ਨੇ ਵੀ ਨਹੀਂ, ਉੱਥੇ ਜਾ ਕੇ ਤੇ ਪਤਾ ਕਰ।
ਨਹੀਂ, ਤੁਸੀਂ ਨਹੁੰਆਂ ਦੀ ਮੰਨਣੀ ਆ?
ਮੰਮੀ, ਸ਼ਰੀਕਾ ਤੇ ਭੜਕਾਉਂਦਾ ਹੁੰਦਾ ਵਾ। ਸ਼ਰੀਕਾਂ ਦੇ ਮਗਰ ਲੱਗ ਕੇ ਤੇ ਕੁਛ ਨਹੀਂ ਕਰੀਦਾ। ਆਪਣੀ ਸਲਾਹ ਕਰੋ ਜੋ ਤੁਸੀਂ ਕਰਨੀ ਆ ਸਾਰੇ ਰਲ ਕੇ, ਕੀ ਕਹਿੰਦੇ ਆ ਘਰ ਦੇ ਵੀ। ਲੋਕਾਂ ਮਗਰ ਲੱਗੇ ਫਿਰ ਤੇ ਘਰ ਤਰ ਗਿਆ ਸਾਡਾ। ਲੋਕੀ ਤੇ ਤਮਾਸ਼ਾ ਵੇਂਹਦੇ ਆ, ਕੋਈ ਗੱਲ ਹੋਵੇ ਤੇ ਅਸੀਂ ਗੱਲ ਚੁੱਕੀਏ।
ਮੈਨੂੰ ਨੀ ਗਾ ਪਤਾ ਹੈਗਾ, ਤਿਆਰ ਹੋਣਾ ਵਾ ਤੇ ਦੱਸ ਦੋ, ਮੈਂ ਤੁਹਾਡੇ ਕੱਪੜੇ ਪਾਵਾਂ। ਮੈਂ ਲੱਗੀ ਆਂ ਆਪਣੇ ਕੱਪੜੇ ਪਾਉਣ।
ਇਹਦਾ ਦਿਮਾਗ ਖਰਾਬ ਹੋ ਗਿਆ ਵਾ, ਆਪਣਾ ਘਰ ਛੱਡ ਕੇ ਜਾਇਆ ਜਾਂਦਾ ਵਾ?
ਬਹਿ ਜਾਓ। ਕੀ ਕਰਦੇ ਆਏ ਹੋ?
ਕਰਨਾ ਕੀ ਹੈ, ਵਿਹਲੇ ਹੀ।
ਹੋਰ ਨਹੁੰਆਂ ਕੀ ਕਰਨ ਡਈ?
ਨਹੁੰਆਂ ਡਈਆਂ ਕੰਮ ਕੁਮ ਕਰਨ।
ਅੱਛਾ।
ਹਾਂ।
ਤੇ ਲੈ ਆਂਤੀ ਸੰਦੀਪ?
ਨਹੀਂ ਹਜੇ, ਹਜੇ ਤਾਂ ਸਲਾਹ ਹੀ ਕਰਨ ਡੇ ਆ। ਕੋਈ ਨਹੁੰਆਂ ਤਾਂ ਕਹਿੰਦੀਆਂ ਨੇ ਵੀ ਤੂੰ ਜਾ ਕੇ ਉੱਥੇ ਗੱਲ ਕਰ, ਵੀ ਨਾ ਹੀ ਲਿਆ ਹਜੇ, ਵੀ ਬਾਅਦ ਚ ਚੱਲ ਆਏਗੀ ਮਿਲਣ ਗਿਲਣ। ਤੇ ਪਰ ਇਹ ਵੀ ਗੱਲ ਜਾ ਕੇ ਕਰੋ ਵੀ ਕਿਹਦਾ ਕਸੂਰ ਆ ਤੇ ਕਿਹਦਾ ਨਹੀਂ।
ਕੀ ਪਤਾ ਚਾਚੀ ਜੀ, ਉੱਥੇ ਕੁੜੀ ਕਿੰਨੀ ਕੁ ਔਖੀ ਆ, ਤੁਸੀਂ ਇੱਥੇ ਸਲਾਹਾਂ ਹੀ ਕਰਦੇ ਰਹਿ ਜਿਓ। ਕੀ ਪਤਾ ਉਹਦੀ ਜਠਾਣੀ ਕਿੰਨੀ ਕੁ ਉਹਨੂੰ ਤੰਗ ਕਰਦੀ ਆ। ਤੁਸੀਂ ਇੱਕ ਵਾਰੀ ਵੀ ਜਾ ਕੇ ਉਹਦੀ ਸਾਰ ਲਈ ਆ?
ਕੋਈ ਗੱਲ ਨਹੀਂ ਰਣਜੀਤ, ਅਸੀਂ ਜਾਣਾ ਵਾ, ਅਸੀਂ ਤਾਂ ਸਲਾਹਾਂ ਹੀ ਕਰਨ ਡੇ ਆ।
ਸਲਾਹਾਂ ਹੀ ਦੀ ਕਰਦੇ ਰਿਓ, ਕਦੀ ਤੁਸੀਂ ਵੱਡੀ ਨੂੰਹ ਨਾਲ ਡਹਿ ਪੈਂਦੇ, ਕਦੀ ਛੋਟੀ ਨਾਲ ਡਹਿ ਪੈਂਦੇ ਹੋ।
ਚੱਲ ਫਿਰ ਮੰਨਣੀ ਤੇ ਪੈਣੀ ਹੈ ਨਾ ਹੁਣ, ਮੈਂ ਤਾਂ ਆਖਿਆ ਹੀ ਲੈ ਆਈਏ। ਹੁਣ ਇਹ ਨਹੁੰਆਂ ਕਹਿੰਦੀਆਂ ਨੇ ਵੀ ਨਹੀਂ, ਉੱਥੇ ਜਾ ਕੇ ਤੇ ਪਤਾ ਕਰ।
ਨਹੀਂ, ਤੁਸੀਂ ਨਹੁੰਆਂ ਦੀ ਮੰਨਣੀ ਆ?
ਹੁਣ ਪੁੱਛਣਾ ਹੀ ਪੈਂਦਾ, ਹੁਣ ਕੀ ਕਰਨਾ, ਉਹ ਕਹਿੰਦੀਆਂ ਨੇ ਵੀ ਮੰਮੀ ਪਤਾ।
ਚੰਗੀ ਤੁਸੀਂ ਮਾਂ ਆਈ ਹੋ, ਜਿਹੜੀ ਆਪਣੀ ਧੀ ਦਾ ਵੇਖਣ ਹੀ ਨਹੀਂ ਡਏ ਕਿ ਉਹ ਵਿਚਾਰੀ ਕਿੱਦਾਂ ਰਹਿਣ ਡਈ ਉੱਥੇ।
ਹੁਣ ਪਤਾ ਤੇ ਲੱਗੇ ਵੀ ਕਸੂਰ ਕਿਹਦਾ ਵਾ, ਵੀ ਸਾਡੀ ਕੁੜੀ ਦਾ ਕਿ ਚਾਹੇ ਉਹਨਾਂ ਦਾ ਕਸੂਰ ਵਾ।
ਤੇ ਤੁਹਾਨੂੰ ਲੱਗਦਾ ਵਾ ਕਿ ਸੰਦੀਪ ਦਾ ਕਸੂਰ ਹੋਊਗਾ?
ਮੈਨੂੰ ਤਾਂ ਨਹੀਂ ਲੱਗਦਾ, ਪਰ ਨਹੁੰਆਂ ਨੂੰ ਤਾਂ ਲੱਗਦਾ ਵਾ ਨਾ। ਨਹੁੰਆਂ ਤੇ ਇਹ ਗੱਲ ਕਹਿੰਦੀਆਂ ਨਾ।
ਪਰ ਇੰਨੀ ਚੰਗੀ ਸਾਡੀ ਕੁੜੀ ਆ, ਸੋਹਣੀ ਸੁਨੱਖੀ ਆ, ਤੇ ਕਿਤੇ ਉਹ ਮਾੜਾ ਕੰਮ ਇਹੋ ਜਿਹਾ ਕਰ ਸਕਦੀ ਆ?
ਉਹ ਤੇ ਮੈਨੂੰ ਵੀ ਪਤਾ ਵਾ, ਪਰ ਹੁਣ ਇਹਨਾਂ ਦੀ ਵੀ ਸੁਣਨੀ ਪੈਣੀ। ਮੈਂ ਤਾਂ ਕਹਿਣ ਡਈ ਵੀ ਲੈ ਆਈਏ, ਮੈਂ ਤੇ ਇਹੋ ਗੱਲ ਕਹਿਣ ਡਈ।
ਤੁਸੀਂ ਇਹਨਾਂ ਨੂੰ ਕੀ ਪੁੱਛਣਾ ਵਾ, ਤੇ ਜਾ ਕੇ ਤੇ ਲੈ ਆਵੋ।
ਏਦਾਂ ਹੀ ਕਰਨੀ ਆ ਮੈਂ ਹੁਣ, ਵੇਖ ਲੈਨੀ ਆ ਇੱਕ ਦੋ ਵਾਰਾਂ ਪੁੱਛ ਕੇ ਕੀ ਕਹਿੰਦੇ ਆ, ਸਰਜੀਤ ਨੂੰ ਪੁੱਛਣੀ ਆ ਤੇ ਫੇਰ ਹੀ ਪਤਾ ਲੱਗੂ।
ਸਰਜੀਤ ਨੂੰ ਵੀ ਉਹਨਾਂ ਨੇ ਮਗਰ ਲਾਇਆ ਵਾ, ਉਹਨਾਂ ਨੇ ਨਹੀਂ ਕਿਤੇ ਤੁਹਾਨੂੰ ਕੁਛ ਵੀ ਕੇ ਦੱਸਣਾ। ਤੇ ਤੁਸੀਂ ਚੁੱਪ ਕਰਕੇ ਨਾ ਲੈ ਆਵੋ ਜਾ ਕੇ।
ਉਹ ਤੇ ਕਿਤੇ ਰੋ ਰੋ ਕੇ ਗੱਲਾਂ ਦੱਸਣ ਡਈ ਵਿਚਾਰੀ ਮੈਨੂੰ ਵੀ ਮੰਮੀ, ਮੇਰੇ ਨਾਲ ਏਦਾਂ ਹੋਣ ਡਿਆ ਤੇ ਏਦਾਂ ਹੋਣ ਡਿਆ।
ਤਾਂਹੋ ਕਰਕੇ ਤੁਸੀਂ ਹੱਥ ਤੇ ਹੱਥ ਰੱਖ ਕੇ ਬੈਠੇ ਹੋ।
ਕੋਈ ਗੱਲ ਨਹੀਂ, ਹੁਣ ਮੈਂ ਕਰਨੀ ਆ ਪਤਾ। ਇੱਕ ਤੇ ਮੇਰਾ ਇਰਾਦਾ ਪਹਿਲਾਂ ਹੋ ਕੇ ਆਵਾਂ ਉੱਥੋਂ, ਸੁਣ ਕੇ ਤੇ ਆਵਾਂ ਸੱਸ ਕੀ ਕਹਿੰਦੀ ਆ।
ਸੱਸ ਨੇ ਕੀ ਕਹਿਣਾ ਵਾ? ਸੱਸ ਨੇ ਕਦੀ ਕਿਹਾ ਕਦੀ ਨੂੰਹ ਚੰਗੀ ਆ?
ਉਹ ਤਾਂ ਆਂਹਦੀ ਮੁੰਡੇ ਨੂੰ ਨਹੀਂ ਚੰਗਾ ਚਾਹੁੰਦੀ, ਤੇ ਜੇ ਮੁੰਡੇ ਨੂੰ ਨਹੀਂ ਚੰਗਾ ਚਾਹੁੰਦੀ ਤੇ ਮੇਰੀ ਨੂੰਹ ਧੀ ਨੂੰ ਕਿੱਥੋਂ ਚੰਗਾ ਚਾਹੁਣਾ?
ਤਾਂ ਹੀ ਤੁਹਾਨੂੰ ਮੈਂ ਸਮਝਾਉਣ ਡਈ ਆ ਨਾ, ਤੇ ਤੁਸੀਂ ਜਾਓ ਤੇ ਜਾ ਕੇ ਸੰਦੀਪ ਨੂੰ ਲੈ ਆਵੋ।
ਏਦਾਂ ਹੀ ਕਰਨੀ ਆ।
ਹੁਣ ਇਹੋ ਕੰਮ ਹੀ ਕਰਨੀ ਆ, ਹੋਰ ਕੀ ਕਰਨਾ ਫਿਰ?
ਇਹਨਾਂ ਨੇ ਤੇ ਕਹਿਣਾ ਹੀ ਆ।
ਆਹੋ, ਇਹਨਾਂ ਦੀ ਰੋਟੀਆਂ ਪਕਾਉਣ ਦੀਆਂ ਮਾਰਿਆਂ ਕਹਿਣਾ।
ਮਾੜੀ ਕਹਿਣਾ ਵਾ ਕਿ ਸਾਨੂੰ ਪਕਾਉਣੀਆਂ ਪੈਣੀਆਂ ਹੀ ਆ।
ਆਹੋ, ਇਸੇ ਕਰਕੇ ਇੱਕ ਮੈਂ ਤਾਂ ਕਿਹਾ ਸੀ, ਮੈਂ ਤੁਸੀਂ ਇਸੇ ਕਰਕੇ ਕਹਿਣ ਡੀਆਂ ਨਾ ਰੋਟੀਆਂ ਚਾਰ ਵੱਧ ਨਾ ਪਕਾਉਣੇ, ਸਾਨੂੰ ਰੋਟੀਆਂ ਨਾਲ ਕੀ ਆ, ਅਸੀਂ ਤਾਂ ਰੋਟੀਆਂ ਪਕਾ ਹੀ ਲੈਣੀਆਂ ਹੈ, ਤੁਸੀਂ ਉੱਥੇ ਜਾ ਕੇ ਪਤਾ ਕਰੋ।
ਇਹ ਤੁਹਾਨੂੰ ਕੀ ਪਤਾ ਵਾ, ਅੰਦਰ ਕੁਛ ਕਰਦੀਆਂ ਤੇ ਤੁਹਾਨੂੰ ਕੁਛ ਕਹਿੰਦੀਆਂ ਵਾ।
ਆਹੋ, ਇਦਾਂ ਹੀ ਕਰਦੀਆਂ ਨੇ।
ਦੋਵੇਂ ਜਣੀਆਂ ਇਕੱਠੀਆਂ ਹੋ ਕੇ ਸਲਾਹ ਕਰਦੀਆਂ ਰਹਿੰਦੀਆਂ ਵਾ।
ਆਹੋ, ਤੇ ਦਲਜੀਤ ਆਈ ਮੇਰੇ ਵੱਲ, ਉਹ ਕਹਿੰਦੀ ਨਹੀਂ ਮੰਮੀ ਤੁਸੀਂ ਨਾ ਉੱਥੇ ਜਾਓ, ਉੱਥੇ ਜਾ ਕੇ ਪਤਾ ਕਰਕੇ ਆਓ ਕਿਹਦਾ ਕਸੂਰ ਆ।
ਇਹ ਦੋਨਾਂ ਦੀ ਚਾਲ ਵਾ।
ਆਹ, ਤੇ ਸਿੰਮੀ ਵੱਖਰੀ ਕਹਿਣ ਡਈ।
ਤੁਸੀਂ ਨਾ ਕਿਸੇ ਦੀ ਮੰਨਿਓ, ਤੁਸੀਂ ਆਪਣੇ ਦਿਲ ਦੀ ਸੁਣੋ।
ਠੀਕ ਆ, ਇਦਾਂ ਹੀ ਕਰਨੀ ਆ।
ਆਹੋ, ਤੇ ਜਾ ਕੇ ਤੇ ਸੰਦੀਪ ਨੂੰ ਲੈ ਕੇ ਆਓ, ਉਹ ਵਿਚਾਰੀ ਕੀ ਪਤਾ ਕਿੰਨੀ ਕੁ ਦੁਖੀ ਆ।
ਹੋਰ ਦੁਖੀ ਆ ਕਿ ਰੋਣ ਡਈ ਜਰੀ ਦੁਖੀ ਆ।
ਤੇ ਜੇ ਦੁਖੀ ਆ ਤੇ ਰੋਣ ਡਈ ਆ ਨਾ।
ਮਾਂ ਨੂੰ ਦੱਸਣਾ ਦੁੱਖ।
ਤੇ ਹੋਰ ਉਹਨੇ ਕਿਹਨੂੰ ਦੱਸਣਾ ਵਾ?
ਭਰਜਾਈਆਂ ਸੁਣਦੀਆਂ?
ਅੱਜ ਕੱਲ ਨਹੀਂ ਭਰਜਾਈਆਂ ਸੁਣਦੀਆਂ। ਕਿਹੜੀ ਭਰਜਾਈ ਆ ਜਿਹੜੀ ਕਹਿੰਦੀ ਆ ਕਿ ਨਨਾਣ ਘਰ ਆਣ ਕੇ ਬਹਿ ਜੇ?
ਆਹੋ ਫਿਰ
ਪਤਾ ਨਾ ਕਿ ਹਿੱਸਾ ਨਾ ਕਿਤੇ ਲੈ ਜਾਣ।
ਆਹੋ, ਇਸੇ ਕਰਕੇ ਕਿ ਹੋਰ ਕੀ। ਨਹੀਂ ਕੋਈ ਗੱਲ ਨਹੀਂ, ਮੈਂ
ਤੁਸੀਂ ਨਾ ਮੇਰੀ ਮੰਨੋ, ਤੁਸੀਂ ਉਹਨਾਂ ਦੀ ਸਲਾਹ ਨਾ ਜ਼ਿਆਦਾ ਲਵੋ।
ਠੀਕ ਆ, ਇਦਾਂ ਹੀ ਕਰਨੀ ਆ।
ਆਹੋ।
ਮੁੰਡੇ ਨਾਲ ਕਰਨੀ ਆ ਸਲਾਹ।
ਜੇ ਤੇ ਮੇਰੀ ਮੰਨ ਲਓਗੇ ਨਾ ਤੇ ਤੁਸੀਂ ਆਪਣੀ ਕੁੜੀ ਜਾ ਕੇ ਲੈ ਆਵੋ, ਇਹਨਾਂ ਦੀ ਨਾ ਮੰਨਿਓ।
ਚੱਲ ਠੀਕ ਵਾ, ਇਦਾਂ ਹੀ ਕਰਨੀ ਆ ਹੁਣ।
ਆਹੋ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਤਾਂ ਤੇਰੇ ਵੱਲ ਇਹੋ ਸਲਾਹ ਲੈਣ ਆਈ ਸੀ ਵੀ ਕੀ ਬੋਲਦੀ ਹੈ ਤੇ ਕੀ।
ਇਹਨਾਂ ਨੇ ਸਲਾਹ ਤੈਨੂੰ ਪੁੱਠੀ ਦੇਣੀ ਆ।
ਆਹੋ, ਉਹਨਾਂ ਤੇ ਪੁੱਠੀਆਂ ਹੀ ਦੇਣੀਆਂ ਨੇ।
ਉਹਨਾਂ ਨੇ ਸਿੱਧਾ ਤੇ ਕਹਿਣਾ ਨਹੀਂ ਆ।
ਉਹ ਤਾਂ ਕਹਿੰਦੀਆਂ ਹੀ ਨਹੀਂ ਲਿਆ ਕੇ ਆ ਇੱਥੇ।
ਕਦੀ ਵੀ ਨਹੀਂ ਕਹਿਣਾ।
ਆਹੋ, ਨਾ ਹੀ ਲੈਂਦੀਆਂ। ਚੱਲ ਚੰਗਾ ਫਿਰ ਮੈਂ ਚੱਲਨੀ ਆ।
ਨਹੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਚਾਹ ਨਹੀਂ ਆ ਪੀਣੀ, ਮੁੜ ਕੇ ਪੀਵਾਂਗੀ ਕਿਤੇ, ਛੇਤੀ ਆ ਮੈਨੂੰ ਵੀ।
ਚਲੋ ਠੀਕ ਆ।
ਚੰਗਾ।
ਲਓ, ਇਹ ਤੇ ਲੱਗੀ ਮਗਰ ਹੁਣ, ਇਹਨੂੰ ਜਿੱਦਾਂ ਮਰਜ਼ੀ ਮਗਰ ਲਾ ਲਓ, ਇਹ ਤੇ ਮਗਰ ਝੱਟ ਲੱਗ ਜਾਂਦੀ ਆ। ਵੇਖ ਲਈ ਇਹਨੇ ਜਾ ਕੇ ਨਾ ਨੌਵਾਂ ਦੀ ਨਹੀਂ ਸੁਣਨੀ, ਨੇ ਲੈ ਆਵਣੀ ਕੁੜੀ ਜਾ ਕੇ। ਚੱਲ ਮੈਂ ਆਪਣਾ ਕੰਮ ਕਰਾਂ, ਕਰਦੀਆਂ ਰਹਿਣ ਜੋ ਮਰਜ਼ੀ।
ਚੱਲ ਸਬਜ਼ੀ ਤੇ ਬਣ ਗਈ ਆ, ਹੁਣ ਟਾਈਮ ਨਾਲ ਹੀ ਰੋਟੀ ਲਾਉਂਦੇ ਆ।
ਦਲਜੀਤ, ਬਣ ਗਈ ਸਬਜ਼ੀ?
ਹਾਂ ਮੰਮੀ, ਬਣ ਗਈ ਸਬਜ਼ੀ।
ਅੱਛਾ।
ਕੀ ਗੱਲ ਹੋਈ, ਬੜਾ ਮੂੰਹ ਢਿੱਲਾ ਕੀਤਾ?
ਮੂੰਹ ਕੀ ਢਿੱਲਾ ਕਰਨਾ ਵਾ?
ਹਾਂ।
ਕੁੜੀ ਦਾ ਫੋਨ ਆਇਆ ਏ ਫੇਰ।
ਅੱਛਾ।
ਰੋਣ ਡਈ ਵਿਚਾਰੀ।
ਅੱਛਾ।
ਆਂਦੀ ਨਾ ਕੋਈ ਚੀਜ਼ ਦਿੰਦੀਆਂ ਮੈਨੂੰ ਨਾ ਕੁਛ, ਮੈਂ ਕੀ ਕਰਾਂ, ਮੈਂ ਕੀ ਵਰਤਾਂ।
ਤੇ ਤੁਸੀਂ ਉੱਥੇ ਗੱਲ ਕਰਨੀ ਨਾ, ਉਹਨੇ ਕਹਿਣਾ ਸੀ ਮੇਰੀ ਆਪਣੀ ਸੱਸ ਨਾਲ ਗੱਲ ਕਰਾ ਮੇਰੀ।
ਸੱਸ ਨਾਲ ਕਰਾਉਂਦੀ ਉਹ?
ਹਾਂ।
ਸੱਸ ਤੇ ਬੋਲਦੀ ਨਹੀਂ ਉਹਦੇ ਨਾਲ, ਨਾ ਜਠਾਣੀ ਬੋਲਦੀ ਹੈ ਤੇ ਨਾ ਉਹ ਬੋਲਦੀ।
ਤੇ ਫਿਰ ਮੰਮੀ ਹੱਲ ਕੀ, ਫਿਰ ਕਿੱਦਾਂ ਹੱਲ ਹੋਣਾ? ਗੱਲ ਕਰਨਗੀਆਂ ਤੇ ਫੇਰ ਹੀ ਹੱਲ ਹੋਣਾ ਵਾ।
ਮੈਂ ਤਾਂ ਕਹਿੰਦੀ ਵੀ ਜਾ ਕੇ ਤੇ ਲੈ ਆਈਏ ਕੁੜੀ ਨੂੰ।
ਚੱਲ ਵੇਖ ਲਓ ਕੀ ਕਹਿੰਦੇ, ਤੁਹਾਡਾ ਦਿਲ ਕੀ ਕਹਿੰਦਾ।
ਮੈਂ ਤੇ ਇਹੋ ਕਹਿੰਦੀ ਵੀ ਲੈ ਆਈਏ ਕੁੜੀ ਨੂੰ। ਮੈਂ ਮੁੰਡਾ ਵੀ ਵਿਚਾਰਾ ਕਹਿਣ ਡਿਆ ਤੇ ਫਿਰ ਕੀ ਕਰਨਾ ਵਾ? ਮੁੰਡਾ ਵੀ ਇਹੋ ਗੱਲ ਕਹਿਣ ਡਿਆ, ਆਂਦਾ ਮੇਰੀ ਮਾਂ ਤੇ ਮੇਰੀ ਗੱਲ ਹੀ ਨਹੀਂ ਕਰਦੀ।
ਤੇ ਨਹੀਂ ਮੰਮੀ, ਮੇਰੀ ਸਲਾਹ ਇਹ ਆ ਕਿ ਤੁਸੀਂ ਉੱਥੇ ਜਾਓ, ਜੇ ਨਹੀਂ ਮੰਨਣਗੇ ਫਿਰ ਨਾਲ ਹੀ ਲੈ ਆਇਓ ਤੁਸੀਂ ਕੁੜੀ ਨੂੰ।
ਚੱਲ ਇਦਾਂ ਹੀ ਕਰਨੀ।
ਆਹੋ।
ਆਹੋ, ਫਿਰ ਜਾਨੀ ਆ।
ਆਹੋ, ਇਦਾਂ ਗੱਲ ਕੀਤਿਆਂ ਹੀ ਹੱਲ ਹੋਣਾ। ਇਦਾਂ ਤੁਸੀਂ ਕੁੜੀ ਨੂੰ ਚੁੱਪ ਕਰਕੇ ਲੈ ਆਓਗੇ, ਉਹਨਾਂ ਨੇ ਕਹਿਣਾ ਚੱਲ ਲੈ ਗਏ ਆ, ਕੀ ਗੱਲ ਕਰਨੀ ਆ। ਨਾਲੇ ਗੱਲ ਕਰੋਗੇ ਤੇ ਨਾਲੇ ਪਤਾ ਲੱਗੇਗਾ ਕਿ ਉਹਨਾਂ ਦੇ ਦਿਲ 'ਚ ਕੀ ਚੱਲਣ ਡਿਆ ਵਾ।
ਮੈਂ ਗਈ ਗਵਾਂਢਣ ਵੱਲ ਵੀ, ਉਹ ਵੀ ਇਹੋ ਗੱਲ ਕਹਿਣ ਡਈ ਆ, ਆਂਦੀ ਵੀ ਤੁਸੀਂ ਕੁੜੀ ਚੁੱਪ ਕਰਕੇ ਤੇ ਲੈ ਆਵੋ, ਜੇ ਤੁਸੀਂ ਸਮਾਨ ਦੇ ਵੀ ਦਿੱਤਾ ਤਾਂ ਆਂਦੀ ਮੁੜ ਕੇ ਉਹ ਫੇਰ ਕਰ ਦੇਣਗੇ ਕੁੜੀ ਨੂੰ ਤੇ ਸਮਾਨ ਉਹ ਸਾਂਭ ਲੈਣਗੇ ਤੇ ਫੇਰ ਕੀ ਫਾਇਦਾ ਵਾ? ਮੈਂ ਤਾਂ ਹੁਣ ਇਹੋ ਸਲਾਹ ਕੀਤੀ ਵੀ ਕੁੜੀ ਨੂੰ ਲੈ ਆਈਏ, ਸਮਾਨ ਰਹਿਣ ਦੀਏ ਬੜਾ।
ਸ਼ਰੀਕਾਂ ਤੇ ਭੜਕਾਉਂਦਾ ਹੁੰਦਾ ਵਾ। ਸ਼ਰੀਕਾਂ ਦੇ ਮਗਰ ਲੱਗ ਕੇ ਤੇ ਕੁਛ ਨਹੀਂ ਕਰੀਦਾ। ਆਪਣੀ ਸਲਾਹ ਕਰੋ ਜੋ ਤੁਸੀਂ ਕਰਨੀ ਆ ਸਾਰੇ ਰਲ ਕੇ, ਕੀ ਕਹਿੰਦੇ ਆ ਘਰ ਦੇ ਵੀ। ਲੋਕਾਂ ਮਗਰ ਲੱਗੇ ਫਿਰ ਤੇ ਘਰ ਤਰ ਗਿਆ ਸਾਡਾ। ਲੋਕੀ ਤੇ ਤਮਾਸ਼ਾ ਵੇਂਹਦੇ ਆ, ਕੋਈ ਗੱਲ ਹੋਵੇ ਤੇ ਅਸੀਂ ਗੱਲ ਚੁੱਕੀਏ।
ਪੁੱਤ, ਤੇ ਗੱਲ ਤੇ ਤੇਰੀ ਸਹੀ ਆ। ਇਹ ਆ ਵੀ ਹੁਣ ਮੈਂ ਜਾ ਕੇ ਫਿਰ ਏਦਾਂ ਹੀ ਕਰਨੀ ਆ, ਜਾਨੀ ਆ।
ਆਹੋ, ਮੈਂ ਤਾਂ ਤੁਹਾਨੂੰ ਉਦਣ ਦੀ ਕਹਿਣ ਡਈ ਆ ਕਿ ਜਾਓ ਉੱਥੇ, ਨਾਲ ਪਤਾ ਲੱਗੇ ਉਹ ਕੀ ਕਹਿੰਦੇ, ਉਹਨਾਂ ਦੇ ਦਿਲ ਦੀ ਗੱਲ ਕੀ ਆ। ਤੇ ਜੇ ਨਾ ਮੰਨਣਗੇ, ਨਾਲ ਹੀ ਕੁੜੀ ਨੂੰ ਕਹਿ ਹੋ ਤਿਆਰ ਤੇ ਚੱਲ ਚੱਲੀਏ।
ਆਹੋ, ਏਦਾਂ ਹੀ ਕਰਾਂਗੀ ਨਾ।
ਆਹੋ।
ਪੁੱਛਾਂਗੀ ਨਾ ਵੀ ਤੁਹਾਨੂੰ ਕੀ ਇਰਾਦੇ 'ਚ ਗੱਲ ਵਾ, ਕੀ ਗੱਲ, ਵੀ ਕਿਉਂ ਇਹਨੂੰ ਤੰਗੀ ਦੇਣ ਡੇ ਜੇ। ਇਹ ਆ ਵੀ ਜਾ ਕੇ ਪਤਾ ਲੱਗਣਾ ਵਾ ਵੀ ਕੀ ਗੱਲ ਵਾ, ਇਹ 'ਚ ਕਸੂਰ ਵਾ ਕਿ ਉਹਦੇ 'ਚ ਕਸੂਰ ਵਾ।
ਆਹੋ, ਉਹ ਤੇ ਮੰਮੀ ਗੱਲ ਕੀਤਿਆਂ ਪਤਾ ਲੱਗਣਾ ਵਾ।
ਆਹੋ।
ਆਹੋ, ਤੇ ਫਿਰ ਕੀ ਕਰਨਾ, ਜੇ ਨਾ ਰੱਖਣਗੇ ਲਿਆਉਣੀ ਤੇ ਪੈਣੀ ਆ ਕੁੜੀ ਘਰ।
ਲਿਆਉਣੀ ਪੈਣੀ ਆ, ਫਿਰ ਲੈ ਆਵਾਂਗੇ, ਹੋਰ ਕੀ ਕਰਨਾ ਵਾ? ਉਹਨਾਂ ਦੇ ਇਰਾਦੇ ਹੀ ਬਦਲੇ ਆ ਮੈਨੂੰ ਲੱਗਦੇ, ਉਹ ਤੇਰੇ ਵਾਲੀ ਗੱਲ ਵੀ ਘਰੇ ਹੋਰ ਕਰਨ ਦਾ ਇਰਾਦਾ ਵਾ।
ਆਹੋ, ਏਦਾਂ ਕਿੱਦਾਂ ਕਰ ਲੈਣਗੇ ਹੋਰ?
ਆਹ, ਕੋਈ ਨੀ, ਮੁੰਡੇ ਨਾਲ ਗੱਲ ਕਰਾਂਗੇ ਨਾ ਅਸੀਂ, ਮੁੰਡਾ ਕੀ ਚਾਹੁੰਦਾ ਵਾ।
ਆਹੋ, ਇਹ ਨੀ ਸ਼ੁਕਰ ਕਰਦੇ ਕਿ ਇੱਕ ਵਾਰੀ ਮੁੰਡਾ ਵਿਆਹਿਆ ਗਿਆ ਤੇ ਦੋਹਰੇ ਕਿੱਦਾਂ ਵਿਆਹ ਜਾਣਾ ਵਾ।
ਇਹ ਬੜੇ ਇਹਨਾਂ ਕੋਲ ਪੈਲੀਆਂ ਬੰਨੇ ਆ ਨਾ।
ਆਹੋ।
ਜਿਹੜੇ ਵਿਆਹ ਲਏ ਹੋਏ ਨੇ ਮਿੰਟੋ
ਇੰਨਾ ਨੀ ਸ਼ੁਕਰ ਕਰਦੇ।
ਵੀ ਇੱਕ ਹੋ ਗਿਆ ਵਾ।
ਆਹੋ, ਦੂਜੀ ਆ ਗਈ, ਉਹ ਕੀ ਪਤਾ ਕਿੱਦਾਂ ਦੀ ਆਉਣੀ ਆ।
ਆਹੋ।
ਆਹੋ, ਇਹਨਾਂ ਨੂੰ ਭੱਲ ਨੀ ਭੱਜਦੀ।
ਲੋਕੀ। ਆਹੋ। ਉਹਦਾ ਇਰਾਦਾ ਵੀ ਘਰੇ ਇਹਨੂੰ ਕਰ ਦਾਂਗੇ ਤੇ ਹੋਰ ਲਿਆਵਾਂਗੇ।
ਆਹੋ, ਫਿਰ ਇਹਨਾਂ ਟਰੱਕ ਭਰ ਕੇ ਲੈ ਲੈਣਾ ਦਾਜ ਇਹਨਾਂ ਨੇ।
ਉੱਤੇ ਰੱਖੀਆਂ ਨੇ।
ਆਹੋ।
ਲੋਕੀ ਐਡੇ ਵੀ ਨੀ ਸ਼ਦਾਈ, ਲੋਕੀ ਹੁਣ ਦੂਰ ਤੱਕ ਜਾਂਦੇ ਨੇ।
ਆਹੋ।
ਸਾਰਾ ਪਤਾ ਕਰਦੇ ਵੀ ਕਿਉਂ ਗਈ ਆ,
ਸਾਰੀ ਪੁੱਛ ਪੜਤਾਲ ਕਰਦੇ ਆ ਅਗਲੇ।
ਆਹੋ।
ਆਹੋ।
ਹੁਣ ਏਦਾਂ ਨੀ ਕੁੜੀਆਂ ਦਿੰਦੇ ਲੋਕੀ।
ਦਿੰਦੇ ਲੋਕੀ। ਮੰਮੀ, ਇੱਕ ਗੱਲ ਤੁਸੀਂ ਸੁਣੀ ਆ?
ਮੈਂ ਨੀ ਸੁਣੀ ਕੋਈ।
ਅੱਗੇ ਉਹਦੀ ਜਠਾਣੀ ਕਿੰਨੀ ਚੰਗੀ ਸੀ।
ਆਹੋ।
ਹੁਣ ਉਹ ਤਾਂ ਤੇ ਨੀ ਕਿਤੇ ਕਰਨ ਡਈ ਕਿ ਉਹ ਆਪਣੀ ਭੈਣ ਦਾ ਰਿਸ਼ਤਾ ਕਰਾਉਂਦੀ ਸੀ ਆਪਣੇ ਉਹਨੂੰ ਦੇਰ ਨੂੰ ਹੀ।
ਅੱਛਾ।
ਤੇ ਉਹ ਤਾਂ ਕਰਕੇ ਨੀ ਕਿਤੇ ਸੰਦੀਪ ਨਾਲ ਡਈ ਕਿ ਇਹਨੂੰ ਮੈਂ ਕੱਢਾਂਗੀ ਤੇ ਆਪਣੀ ਭੈਣ ਲਿਆਵਾਂਗੀ।
ਕੀ ਪਤਾ ਇਹੋ ਹੀ ਇਰਾਦਾ ਹੋਏ ਉਹਦਾ।
ਆਹੋ, ਨਹੀਂ ਤੇ ਅੱਗੇ ਬੜੀ ਚੰਗੀ ਆ, ਕੋਈ ਗੱਲਬਾਤ ਹੀ ਨਹੀਂ ਹੈ।
ਤਾਂ ਫਿਰ ਇਹੋ ਹੀ ਇਰਾਦਾ ਹੋਣਾ ਵਾ ਵੀ ਇਹ ਚੱਲ ਜੇ, ਮੈਂ ਆਪਣੀ ਭੈਣ ਲੈ ਆਵਾਂ।
ਆਹੋ,
ਤੇ ਕੋਈ ਗੱਲ ਨਹੀਂ, ਮੈਂ ਵੀ ਨਹੀਂ ਇਹਦਾ ਇਰਾਦਾ ਪੂਰਾ ਹੋਣ ਦਿੰਦੀ।
ਆਹੋ।
ਤੂੰ ਫਿਕਰ ਨਾ ਕਰ, ਕੁੜੀ ਮੈਂ ਜੇ ਲਿਆਉਂਗੀ ਨਾ ਤੇ ਨਾਲ ਜਵਾਈ ਵੀ ਲਿਆ ਕੇ ਆਉਂਗੀ।
ਆਹੋ, ਨਹੀਂ, ਪਹਿਲੀ ਗੱਲ ਤੇ ਉੱਥੇ ਜਾ ਕੇ ਪਤਾ ਕਰੋ ਕਿ ਗੱਲ ਨਹੀਂ ਤੇ ਪਹਿਲਾਂ ਕੋਈ ਗੱਲਬਾਤ ਹੀ ਨਹੀਂ ਹੈਗੀ ਉਹਨਾਂ ਦੀ।
ਏਦਾਂ ਹੀ ਕਰਨਾ ਵਾ, ਸਵੇਰੇ ਜਾਨੀ ਆ।
ਇਹ ਤਾਂ ਹੋਣੀ ਆ, ਥੋੜੇ ਦਿਨਾਂ ਤੋਂ ਹੋਣ ਲੱਗੀ ਹੈ।
ਇਹ ਬੜੀ ਜਠਾਣੀ ਚਲਾਕ ਬਣੀ ਫਿਰਦੀ ਹੈ ਨਾ। ਮੈਂ ਵੀ ਨਹੀਂ ਰਹਿਣ ਦਿੰਦੀ ਏਦਾਂ, ਗੱਲ ਕਰਕੇ ਆਉਂਗੀ ਨਾ, ਉਹ ਤੇ ਜਵਾਈ ਵੀ ਨਾਲ ਲੈ ਆਉਣਾ ਮੈਂ ਆਪਣਾ।
ਆਹੋ, ਨਹੀਂ,
ਫਿਕਰ ਨਾ ਕਰੇ, ਜਵਾਈ ਨੂੰ ਨੀ ਮੈਂ ਛੱਡ ਕੇ ਆਉਂਦੀ।
ਆਹੋ, ਉਹ ਤਾਂ ਬੈਠੀ ਹੋਣੀ ਕਿ ਚੱਲ ਇਹ ਚੱਲ ਜੂਗੀ ਤੇ ਮਗਰੋਂ ਅਸੀਂ ਕਰ ਲਾਂਗੇ।
ਆਹੋ, ਮੇਰੀ ਗੱਲ ਸੁਣ, ਚੱਲ ਮੈਂ ਸਵੇਰੇ ਜਾਵਾਂਗੀ।
ਆਹੋ।
ਕਰ ਲਾ ਤੂੰ ਕੰਮ ਜਿਹੜਾ ਰਹਿ ਗਿਆ।
ਆਹੋ, ਬਸ ਮੈਂ ਫੁਲਕੇ ਬਣਾਉਣੇ ਸੀ, ਚਲੋ ਕੋਈ ਨੀ।
ਚੱਲ ਠੀਕ ਆ, ਕਰ ਲਾ।
ਚੱਲ ਮੰਮੀ ਚੱਲ ਜੇ ਉੱਥੇ ਤੇ ਚੰਗਾ ਹੀ ਆ, ਇੱਥੇ ਆ ਗਈ ਤੇ ਇੱਥੇ ਕਿਹੜਾ ਉਹਨੇ ਘੱਟ ਕਰਨੀ ਆ? ਇੱਥੇ ਵੀ ਘਰ 'ਚ ਕਲੇਸ਼ ਹੀ ਪਾਉਣਾ ਵਾ। ਸੁੱਖੀ ਸਾਂਦੀ ਸਭ ਕੁਛ ਵਧੀਆ ਵਾ ਤੇ ਇਹ ਆ ਗਈ ਤੇ ਇਹਨੇ ਹੋਰ ਆਪਣੇ ਕਲੇਸ਼ ਪਾ ਕੇ ਬਹਿ ਜਾਣਾ, ਫਿਰ ਇਹਦੀਆਂ ਹੀ ਗੱਲਾਂ ਕਰੀ ਜਾਣੀਆਂ 24 ਘੰਟੇ ਘਰ 'ਚ ਹੀ। ਚੰਗਾ ਸਗੋਂ ਉੱਥੇ ਰਹੂਗੀ ਤੇ।
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ? ਹੋਰ ਭਾਬੀ ਹੋਣੀ ਠੀਕ ਠਾਕ ਆ? ਠੀਕ ਆ, ਠੀਕ ਆ। ਅੱਛਾ ਅੱਛਾ, ਕੱਲ ਨੂੰ ਆਉਣਾ ਵਾ? ਕੋਈ ਗੱਲ ਨਹੀਂ ਮੰਮੀ, ਕਰ ਲੂੰਗੀ ਮੈਂ ਇਹਨਾਂ ਨਾਲ ਗੱਲ ਤੇ ਤੁਸੀਂ ਆ ਜਿਓ ਕੱਲ ਨੂੰ। ਉਹ ਨਹੀਂ ਨਹੀਂ, ਮੈਂ ਤੁਹਾਡੇ ਨਾਲ ਹੀ ਜਾਣਾ ਵਾ, ਮੈਨੂੰ ਨਹੀਂ ਪਤਾ ਹੈਗਾ। ਗੱਲ ਤੁਸੀਂ ਕੀ ਕਰਨੀ ਇਹਨਾਂ ਨਾਲ? ਤੁਹਾਨੂੰ ਮੈਂ ਦੱਸ ਤੇ ਦਿੱਤਾ ਵਾ ਕਿ ਕੀ ਕੁਝ ਕਰਨ ਡੀਆਂ ਮੇਰੇ ਨਾਲ। ਚਲੋ ਠੀਕ ਆ, ਕੋਈ ਗੱਲ ਨਹੀਂ, ਵੇਖੀ ਜਾਊਗੀ। ਚਲੋ ਠੀਕ ਆ, ਠੀਕ।
ਸੰਦੀਪ, ਕਿਹਦਾ ਫੋਨ ਆਉਣ ਡਿਆ ਹੈ?
ਫੋਨ ਆਉਣ ਡਿਆ ਪਿੰਡੋਂ ਮੰਮੀ ਦਾ।
ਅੱਛਾ, ਕੀ ਕਹਿੰਦੇ?
ਮੰਮੀ ਨੇ ਕੱਲ ਨੂੰ ਆਉਣਾ ਵਾ ਤੇ ਤੁਸੀਂ ਕੋਈ ਸਲਾਹ ਬਣਾਈ ਹੈ ਕਿ ਨਹੀਂ ਬਣਾਈ?
ਅੱਛਾ,
ਮੈਂ ਤਾਂ ਚੱਲ ਜਾਣਾ ਮੰਮੀ ਦੇ ਨਾਲ ਹੀ।
ਸਲਾਹ ਕਾਹਦੀ ਬਣਾਉਣੀ ਹੈ ਯਾਰ? ਆਪਣਾ ਘਰ ਛੱਡ ਕੇ ਜਾਇਆ ਜਾਂਦਾ ਵਾ? ਅੱਗੇ ਵੀ ਤੈਨੂੰ ਮੈਂ ਕਿਹਾ ਇਹੋ ਗੱਲ ਹੀ।
ਕਿਹੜਾ ਆਪਣਾ ਘਰ ਵਾ? ਕੀ ਇੱਜ਼ਤ ਹੋਣ ਡਈ ਸਾਡੀ ਇੱਥੇ? ਮੈਂ ਤੇ ਮੰਮੀ ਦੇ ਨਾਲ ਜਾਣਾ ਵਾ, ਠੀਕ ਆ? ਤੁਹਾਡੀ ਮਰਜ਼ੀ ਹੈ, ਜਾਣਾ ਜਾਓ, ਨਹੀਂ ਜਾਣਾ ਤੁਹਾਡੀ ਮਰਜ਼ੀ ਫਿਰ।
ਕੋਈ ਗੱਲ ਨਹੀਂ, ਮੰਮੀ ਨੇ ਆਉਣਾ ਨਾ, ਮੈਂ ਮੰਮੀ ਨੂੰ ਸਮਝਾ ਲੂੰਗਾ।
ਤੁਸੀਂ ਮੰਮੀ ਨੂੰ ਕੀ ਸਮਝਾਉਣਾ ਵਾ? ਆਪਣੀ ਮੰਮੀ ਦੀ ਗੱਲ ਸੁਣੀ ਸੀ? ਉਹਨਾਂ ਨੇ ਕਹਿਤਾ ਸੀ ਨਾ ਕਿ ਮੈਂ ਸਭ ਕੁਝ ਵੱਡੇ ਮੁੰਡੇ ਨੂੰ ਦੇਣਾ ਵਾ। ਉਦੋਂ ਨੀ ਤੁਹਾਨੂੰ ਲੱਗੀ?
ਉਹ ਸੰਦੀਪ, ਇਦਾਂ ਕਿੱਦਾਂ ਦੇ ਦੇਣਗੇ, ਠੀਕ ਹੈ ਨਾ?
ਤੁਹਾਡਾ ਨਹੀਂ ਜਾਣ ਦਾ ਇਰਾਦਾ ਹੈਗਾ ਤੇ ਤੁਸੀਂ ਰਹੋ ਫਿਰ ਇੱਥੇ, ਖਾਓ ਭਾਬੀ ਦੀਆਂ ਪੱਕੀਆਂ, ਨਾਲੇ ਤੁਹਾਨੂੰ ਪਕਾ ਪਕਾ ਦਿਆ ਕਰੂਗੀ।
ਮੈਂ ਕਿਤੇ ਨਹੀਂ ਜਾਣਾ, ਠੀਕ ਹੈ ਨਾ? ਇਹੋ ਘਰ 'ਚ ਰਹਿਣਾ ਵਾ ਤੇ ਆਪਣਾ ਹੱਕ ਵੀ ਲੈਣਾ ਵਾ, ਠੀਕ ਹੈ ਨਾ?
ਜਿੱਦਾਂ ਤੁਹਾਨੂੰ ਹੱਕ ਮਿਲ ਜੂਗਾ ਨਾ, ਉਦੋਂ ਆ ਕੇ ਲੈ ਜਿਓ ਫਿਰ ਮੈਨੂੰ।
ਇਹ ਗੱਲ ਚੰਗੀ ਆ, ਤੂੰ ਫਿਰ ਮੇਰਾ ਸਾਥ ਛੱਡ ਕੇ ਚੱਲੀ ਆ।
ਤੇ ਸਾਥ ਤੁਹਾਨੂੰ ਦੇਣਾ ਚਾਹੀਦਾ ਸਗੋਂ। ਤੁਸੀਂ ਇੱਕ ਵਾਰੀ ਮੰਮੀ ਨੂੰ ਸਮਝਾਇਆ ਵਾ ਕਿ ਉਹਦੀ ਗਲਤੀ ਕੀ ਆ? ਸਿਰਫ ਉਹ ਦਾਜ ਨਹੀਂ ਲੈ ਕੇ ਆਈ ਤਾਂ ਕਰਕੇ।
ਉਹ ਮੈਂ ਸਮਝਾ ਕੇ ਵੇਖਿਆ ਸਹੀ ਤੇਰੇ ਸਾਹਮਣੇ, ਉਹ ਮੰਨਦੀ ਹੈ ਕਿਤੇ? ਉਹ ਤਾਂ ਗੱਲ ਹੀ ਵੱਡੇ ਦੀ ਕਰਦੀ ਆ।
ਅਸੀਂ ਫਿਰ ਇੱਥੇ ਬੈਠੇ ਆ ਗੱਲਾਂ ਸੁਣਨ ਵਾਸਤੇ।
ਉਹ ਚੰਗਾ, ਕੋਈ ਗੱਲ ਨਹੀਂ, ਮੰਮੀ ਆਉਂਦੇ ਆ ਨਾ ਤੇ ਕਰ ਲੈਂਦੇ ਗੱਲ। ਕੱਲ ਨੂੰ ਆਉਣਾ ਆਉਣਾ।
ਮੰਮੀ ਨੇ ਕੋਈ ਗੱਲ ਨਹੀਂ ਕਰਨੀ ਹੈਗੀ, ਮੰਮੀ ਨੇ ਸਿਰਫ ਮੈਨੂੰ ਲੈਣ ਹੀ ਆਉਣਾ ਵਾ।
ਉਹ ਮੰਮੀ ਆਉਣੀ ਤਾਂ ਲੱਗੀ ਆ, ਠੀਕ ਹੈ ਨਾ? ਕੋਈ ਗੱਲਬਾਤ ਕਰਨੀ ਤਾਂ ਹੀ।
ਮੈਂ ਸਾਰੀ ਸਾਰੀ ਗੱਲਬਾਤ ਮੈਂ ਮੰਮੀ ਨੂੰ ਦੱਸ ਦਿੱਤੀ ਆ।
ਕੋਈ ਗੱਲ ਨਹੀਂ, ਵੇਖ ਲਾਂ ਕੀ ਕਰਨਾ।
ਮੈਨੂੰ ਨੀ ਗਾ ਪਤਾ ਹੈਗਾ, ਤਿਆਰ ਹੋਣਾ ਵਾ ਤੇ ਦੱਸ ਦੋ, ਮੈਂ ਤੁਹਾਡੇ ਕੱਪੜੇ ਪਾਵਾਂ। ਮੈਂ ਲੱਗੀ ਆਂ ਆਪਣੇ ਕੱਪੜੇ ਪਾਉਣ।
ਇਹਦਾ ਦਿਮਾਗ ਖਰਾਬ ਹੋ ਗਿਆ ਵਾ। ਆਪਣਾ ਘਰ ਛੱਡ ਕੇ ਜਾਇਆ ਜਾਂਦਾ ਵਾ? ਤੂੰ ਸਗੋਂ ਇੱਥੇ ਰਹਿ, ਚਲੋ ਚਾਰ ਬੰਦੇ ਇਕੱਠੇ ਕਰਾਂਗੇ, ਭੂਆ ਹੁਣਾਂ ਨੂੰ ਬੁਲਾਵਾਂਗੇ ਨਾ, ਭੂਆ ਜੀ ਸਾਡਾ ਹੱਕ ਤੇ ਦਵਾਓ ਇਹਨਾਂ ਕੋਲੋਂ, ਇਹ ਮੰਨਦੇ ਕਿਉਂ ਨਹੀਂ ਆ?